ਰਸੂਲਪੁਰ ਤੇ ਸੁੰਦੜਾਂ ਦੇ ਸਾਰੇ ਮੇਰੇ ਸਤਿਕਾਰਯੋਗ ਵੋਟਰ, ਸਪੋਰਟਰ, ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ, ਇੰਤਜ਼ਾਰ ਵੀ ਕੀਤਾ। ਅੱਜ ਤੁਹਾਨੂੰ ਜਿਵੇਂ ਪਤਾ ਹੈ ਕਿ ਪਿਛਲੇ ਦਿਨੀਂ ਜਿਵੇਂ ਕਾਫੀ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ ਹੜ੍ਹ ਦੇ ਦਿਨਾਂ ਦੇ ਵਿੱਚ, ਔਰ ਬਰਸਾਤਾਂ ਵੀ ਕਾਫੀ ਹੋਈਆਂ, ਲੋਕਾਂ ਨੂੰ ਨੁਕਸਾਨ ਝੱਲਣਾ ਪਿਆ। ਸਰ- ਸਰਕਾਰ ਸਰਦਾਰ ਭਗਵੰਤ ਮਾਨ ਜੀ ਜਿਹੜੇ ਬੜੇ ਸੰਜੀਦਾ ਨੇ, ਜਿਹੜੇ ਬੜੇ ਆਪਣੇ ਵਾਅਦੇ ਦੇ ਪੱਕੇ ਨੇ ਕਿ ਜਿਨ੍ਹਾਂ ਨੇ ਜੋ ਕਿਹਾ ਉਹ ਕਰਕੇ ਦਿਖਾਇਆ, ਬਾਕੀ ਲੀਡਰਾਂ ਵਾਂਗੂ ਗੱਪਾਂ ਨਹੀਂ ਮਾਰੀਆਂ ਔਰ ਐਵੇਂ ਲਾਰੇ ਨਹੀਂ ਲਾਏ। ਹੜ੍ਹਾਂ ਦੇ ਦੌਰਾਨ ਉਹਨਾਂ ਨੇ ਕਿਹਾ ਸੀ ਕਿ ਅਸੀਂ ਮਹੀਨੇ ਦੇ ਵਿੱਚ ਵਿੱਚ ਅਹ ਜਿਹੜਾ ਮੁਆਵਜ਼ਾ ਹੈ, ਉਹ ਕਿਸਾਨਾਂ ਨੂੰ ਦੇਵਾਂਗੇ, ਔਰ ਤੁਹਾਡੇ ਸਾਹਮਣੇ ਜਿਹੜਾ ਮੁਆਵਜ਼ਾ ਹੈ ਉਹ ਵੀਹ ਹਜ਼ਾਰ ਰੁਪਈਆ ਪਰ ਏਕੜ। ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਸਾਰੇ ਸਟੇਟਾਂ ਨਾਲੋਂ ਵੱਧ ਪੰਜਾਬ ਦੇ ਵਿੱਚ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਇਹ ਦਿੱਤਾ ਜਾ ਰਿਹਾ, ਕਿਸੇ ਸਟੇਟ ਵਿੱਚ ਇੰਨਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਔਰ ਇੰਨੀ ਜਲਦੀ, ਕਿਉਂਕਿ ਮੁਆਵਜ਼ਾ ਤਾਂ ਸਾਨੂੰ ਹੋ ਗਿਆ ਡੇਢ ਮਹੀਨਾ ਦੇਣਾ ਸ਼ੁਰੂ ਕੀਤਿਆਂ ਨੂੰ, ਕਿਉਂਕਿ ਪਿੰਡ ਕਾਫੀ ਨਾ ਦੀਨਾਨਗਰ ਦੇ, ਉਹ ਹੌਲੀ ਹੌਲੀ ਸਾਰਿਆਂ ਦਾ ਨੰਬਰ ਆ ਰਿਹਾ, ਕਿਉਂਕਿ ਸਾਡੇ ਜਿਹੜੇ ਅਫਸਰ ਨੇ, ਪਟਵਾਰੀ, ਗਰਦੌਰ, ਸਾਡੇ ਨਾਇਬ ਤਹਿਸੀਲਦਾਰ, ਤਹਿਸੀਲਦਾਰ, ਐਸਡੀਐਮ ਸਾਹਿਬ, ਸਾਰੇ ਲਗਾਤਾਰ ਦਿਨ ਰਾਤ ਲੱਗੇ ਹੋਏ ਨੇ, ਕਿਉਂਕਿ ਕੱਲੇ ਕੱਲੇ ਕਿਸਾਨ ਦਾ ਹਿੱਸਾ ਕੱਢਣਾ, ਕੱਲੇ ਕੱਲੇ ਕਿਸਾਨ ਦਾ ਰਕਬਾ ਕੱਢਣਾ, ਉਹ ਰਕਬਾ ਕੱਢ ਕੇ ਤੁਹਾਡਾ ਤੁਹਾਡੇ ਕੋਲ ਅਕਾਊਂਟ ਨੰਬਰ ਲੈਣਾ, ਡਾਟਾ, ਆਧਾਰ ਕਾਰਡ ਸਭ ਲਿਆ ਵਾ, ਔਰ ਫਿਰ ਤੁਹਾਡੇ ਅਕਾਊਂਟ ਜਿਹੜੇ ਪੈਸੇ ਨੇ ਉਹ ਸਿੱਧੇ ਅਕਾਊਂਟ 'ਚ ਪੈਸੇ ਪੈਣੇ ਨੇ। ਤੁਹਾਨੂੰ ਸਿਰਫ ਸੈਂਕਸ਼ਨ ਦੇਣੀ ਅਸੀਂ, ਤੁਹਾਡੇ ਅਕਾਊਂਟ 'ਚ ਪੈਸੇ ਨਾਲ ਨਾਲ ਕੁਝ ਪੈ ਗਏ ਨੇ, ਕੁਝ ਪੈ ਜਾ ਰਹੇ ਨੇ, ਹੋਰ ਪੈ ਰਹੇ ਨੇ। ਸੋ ਸਰਕਾਰ ਬੜੀ ਸੰਜੀਦਗੀ ਦੇ ਨਾਲ, ਬੜੀ ਤੇਜ਼ੀ ਦੇ ਨਾਲ ਕੰਮ ਕਰ ਰਹੀ ਹੈ ਔਰ ਦਿਨ ਰਾਤ ਕਰਕੇ ਸਿਰਫ ਸਿਰਫ ਕਿਸਾਨ ਭਰਾਵਾਂ ਦੀ ਬਾਂਹ ਫੜਨ ਲਈ ਕਿ ਉਹਨਾਂ ਨੂੰ ਕੋਈ ਜਿਹੜਾ ਨੁਕਸਾਨ ਹੋਇਆ ਉਹ ਨੁਕਸਾਨ ਦੀ ਪੂਰਤੀ ਜਲਦੀ ਕੀਤੀ ਜਾਵੇ। ਇਸ ਦੇ ਨਾਲ ਕਣਕ ਦਾ ਬੀਜ ਵੀ ਜਿਹੜਾ ਹੈ ਉਹ ਵੀ ਅ, ਕਿਸਾਨਾਂ ਨੂੰ ਅ, ਦਿੱਤਾ ਗਿਆ। ਸੋ ਬੜੀ ਵੱਡੀ ਇਹ ਸਰਕਾਰ ਦੀ ਅ, ਕਿਸਾਨਾਂ ਲਈ ਰਾਹਤ ਹੈ, ਔਰ ਮੈਂ ਸਮਝਦਾ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਇੰਨੀ ਜਲਦੀ ਇੰਨਾ ਜ਼ਿਆਦਾ ਮੁਆਵਜ਼ਾ। ਮੈਂ ਦੇਖ ਰਿਹਾ ਸੀ ਕਈਆਂ ਦਾ ਲੱਖ ਲੱਖ ਰੁਪਈਆ, ਕਈਆਂ ਦਾ ਅੱਸੀ ਨੱਬੇ ਹਜ਼ਾਰ ਰੁਪਈਆ ਮੁਆਵਜ਼ਾ ਉਹ ਉਹਨਾਂ ਨੂੰ ਮਿਲ ਰਿਹਾ। ਸੋ ਸਰਕਾਰ ਬਿਲਕੁਲ ਕਿਸਾਨਾਂ ਦੇ ਨਾਲ ਆ। ਅਸੀਂ ਅਹ, ਤਨ ਮਨ ਧਨ ਦੇ ਨਾਲ ਅੱਜ ਇਹਨਾਂ ਚਾਰਾਂ ਪਿੰਡਾਂ ਦੇ ਵਿੱਚ ਇੱਕ ਸੌ ਛਿਆਸੀ ਬੈਨੀਫੀਸ਼ਰੀ ਨੇ, ਔਰ ਬਿਆਸੀ ਲੱਖ ਬਾਈ ਹਜ਼ਾਰ ਰੁਪਏ ਜਿਹੜਾ ਉਹ ਇਹਨਾਂ ਨੂੰ ਦਿੱਤਾ ਜਾਏਗਾ। ਆ ਹੁਣੇ ਅਸੀਂ ਅਜੇ ਅ, ਤੋਂ ਹੋ ਕੇ ਆਏ ਆ ਭੈਣੀ ਮੇਲਮਾ ਤੇ ਦਊਵਾਲ ਪਿੰਡ ਦੇ ਵਿੱਚ, ਉੱਥੇ ਤਿੰਨ ਸੌ ਇਕਾਹਠ ਪਰਿਵਾਰ ਸਨ ਜਿਨ੍ਹਾਂ ਨੂੰ ਇੱਕ ਕਰੋੜ ਅੱਠ ਲੱਖ ਹਜ਼ਾਰ ਜਿਹੜਾ ਰੁਪਈਆ ਉਹ ਉਹਨਾਂ ਨੂੰ ਵੰਡਿਆ ਗਿਆ। ਸੋ ਬਹੁਤ ਵੱਡੇ ਮਾਤਰਾ ਦੇ ਵਿੱਚ ਕਿਸਾਨਾਂ ਨੂੰ ਰਾਹਤ ਹੈ ਉਹ ਦਿੱਤੀ ਜਾ ਰਹੀ ਹੈ। ਸੋ ਜਿਹੜੇ ਜਿਹੜੇ ਕਿਸਾਨਾਂ ਨੂੰ ਅਸੀਂ ਥੋੜ੍ਹੇ ਥੋੜ੍ਹੇ ਕਿਸਾਨ ਬੁਲਾਏ ਨੇ ਸਾਰੇ ਪਿੰਡਾਂ ਦੇ ਵਿੱਚੋਂ, ਉਹਨਾਂ ਦੇ ਵਿੱਚ ਸੈਂਕਸ਼ਨ ਲੈਟਰ ਦੇਣੇ ਆ, ਬਾਕੀ ਉਹਨਾਂ ਦੇ ਅਕਾਊਂਟ 'ਚ ਡਾਇਰੈਕਟ ਪੈਸੇ ਜਿਹੜੇ ਨੇ ਉਹ ਜਾ ਰਹੇ ਨੇ। ਸੋ ਬੋਲ ਦੋ ਜੀ। ਸੋ ਸਾਰਿਆਂ ਦਾ ਤੁਹਾਡਾ ਧੰਨਵਾਦ, ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਕਿ ਡਾਇਰੈਕਟ ਪੈਸੇ ਪੈ ਜਾਣੇ ਨੇ ਔਰ ਕਿਸੇ ਦੀ ਸਿਫਾਰਿਸ਼, ਕਿਸੇ ਨੂੰ ਕਿਸੇ ਤਰ੍ਹਾਂ ਦਾ ਕਿਸੇ ਨੂੰ ਡਰ ਘਬਰਾਉਣ ਦੀ ਲੋੜ ਨਹੀਂ ਹੈ ਕਿ ਸਾਡੇ ਪੈਸੇ ਦੋ ਦਿਨ ਚਾਰ ਦਿਨ ਚ ਪੈਸੇ ਸਾਰਿਆਂ ਦੇ ਪੈ ਜਾਣ। ਧੰਨਵਾਦ ਜੀ।